ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਜੋਇਮਨ ਹੈਗਾ। ਅੱਜ ਅਸੀਂ ਸਟਾਰਟ ਕਰੂੰਗੇ ਵਲੌਗ। ਚਲੋ ਵੀ ਅਸੀਂ ਕੀ ਹੁੰਦਾ ਕੁਝ ਬਲੈਕ ਫਰਾਈਡੇ ਲਈ ਕੋਈ ਕਰੂੰਗੇ ਸਮਾਨ ਲਈ। ਹੁਣ ਅਸੀਂ ਗੱਡੀ ਵਿੱਚ ਬੈਠਣ ਲੱਗੇ ਹਾਂ। ਚਲੋ ਬੈਠੀਏ ਗੱਡੀ ਵਿੱਚ।
ਜੋਮਨ, ਵੈਦਰ ਬੜਾ ਖਰਾਬ ਅੱਜ, ਮੀਂਹ ਪੈ ਰਿਹਾ ਹੈ। ਚਲੋ, ਕਿੱਧਰ ਜਾਣਾ ਹੈ?
ਚੱਲ ਜਿੱਥੇ ਸਾਨੂੰ ਘੁੰਮਣਾ ਹੈਗਾ, ਉੱਥੇ ਚੱਲਦੇ ਆ।
ਨਹੀਂ, ਨਾਲੇ ਕਹਿੰਦੇ ਬ੍ਰਿਸਕੋਜ਼ ਜਾਣਾ। ਬ੍ਰਿਸਕੋਜ਼ ਚੱਲਦੇ ਆਂ ਪਹਿਲਾਂ, ਠੀਕ ਹੈ?
ਹਾਂ।
ਹਾਂਜੀ, ਪਹਿਲਾਂ ਬ੍ਰਿਸਕੋਜ਼ ਚੱਲਦੇ ਆਂ ਤੇ ਬਾਕੀ ਫੇਰ ਦੇਖਾਂਗੇ, ਠੀਕ ਹੈ? ਆਲ ਗੁੱਡ, ਚਲੋ ਚੱਲਦੇ ਆਂ।
ਪਾਪਾ, ਅੱਜ ਵੈਦਰ ਬਹੁਤ ਖਰਾਬ ਹੈਗਾ।
ਮੀਂਹ ਪੈਂਦਾ ਕਾਫੀ।
ਅੱਜ ਬਲੈਕ ਫਰਾਈਡੇ ਹੈਗਾ, ਕੀ ਹੁੰਦਾ ਮੀਂਹ ਬਹੁਤ ਪੈਂਦਾ ਅੱਜ। ਅੱਜ ਕੀ ਹੁੰਦਾ ਸਾਡਾ ਵੀਕਐਂਡ ਹੀ ਖਰਾਬ ਹੋ ਗਿਆ ਪਾਪਾ।
ਚੱਲ ਕੋਈ ਨਾ, ਨੈਕਸਟ ਵੀਕ ਸਹੀ।
ਠੀਕ ਆ।
ਹਾਂਜੀ ਜੋਇਮਨ, ਉਹ ਜੈਸੇ, ਕੀ ਲੈਣਾ ਫਿਰ ਆਪਾਂ ਨੇ ਅੱਜ?
ਅੱਜ ਅਸੀਂ ਵਾਟਰ ਗਨ ਲਵਾਂਗੇ। ਕੀ ਹੁੰਦਾ, ਜਿਹੜੇ ਕੀ ਹੁੰਦਾ ਸਪਲੈਸ਼ਿੰਗ ਜਿਹੇ ਹੁੰਦੇ ਆ, ਉਹ ਲੈ ਕੇ ਆਉਂਗੇ ਅਸੀਂ।
ਉਹ ਤਾਂ ਹੋਲੀ ਨੂੰ ਲੈਣਾ ਹੈ ਉਹ ਜਾਂ ਅੱਜ ਲੈਣੇ?
ਛਿਕਾਰੀਆਂ। ਨਹੀਂ, ਹੋਲੀ ਨਹੀਂ ਲੈਣਾ।
और ਵਾਟਰ ਬਲਾਸਟ ਲੈ ਕੇ ਆਉਂਗੀ, ਜਿਹੜੇ ਉਹ ਸ਼ਿਕਾਰੀਆਂ ਹੈਗੀਆਂ।
ਸ਼ਿਕਾਰੀਆਂ ਕਿ ਪਿਚਕਾਰੀਆਂ? ਸ਼ਿਕਾਰੀਆਂ, ਠੀਕ ਆ, ਤੈਨੂੰ ਸ਼ਿਕਾਰੀਆਂ ਦਵਾਵਾਂਗੇ। ਜੋਮਨ, ਤੈਨੂੰ?
ਮੈਂ ਤਾਂ ਕੀ ਹੁੰਦਾ ਉਹ ਲੈਣਾ ਜਿਹੜੇ ਵਾਟਰ ਬਲੂਨ ਜਿਹੇ ਹੁੰਦੇ ਆ।
ਚੱਲ ਜਾ ਕੇ ਦੇਖਦੇ ਆਂ, ਠੀਕ ਹੈ?
ਠੀਕ ਆ।
ਓਹੋ, ਜੋਇਮਨ, ਤਾਂ ਫਾਟਕ ਲੱਗ ਗਏ।
ਪਾਪਾ ਨੇ 2 ਮਿੰਟ ਦੇ ਵਿੱਚ ਕੀ ਹੁੰਦਾ ਵਾਪਸ ਹੀ ਚੱਲ ਸਕਦੇ ਆ।
ਓਪਨ ਹੋ ਜਾਣੇ?
ਹਾਂਜੀ, 2 ਮਿੰਟ ਦੇ ਵਿੱਚ ਓਪਨ ਹੋ ਜਾਊਗਾ।
ਓ ਅੱਛਾ, ਮੈਨੂੰ ਤੂੰ ਸਿਖਾ ਰਿਹਾ ਹੈ।
ਰੇਲ ਗੱਡੀ ਤਾਂ ਆ ਜਾਂਦੀ ਹੈ, ਛੇਤੀ ਕਰਕੇ ਆ ਜਾਂਦੀ ਆ।
ਓਪਨ ਹੀ ਨਹੀਂ ਹੋਇਆ। ਓਏ ਓਏ।
ਨਹੀਂ, 2 ਮਿੰਟ ਦੇ ਵਿੱਚ ਹੁੰਦੀ ਆ।
ਨਹੀਂ ਹੋਈ, ਦੇਖ, ਇਹ ਪਤਾ ਕਿਉਂ ਨਹੀਂ ਹੋਈ? ਇੱਕ ਹੋਰ ਆਉਣੀ ਹੈ।
ਨਹੀਂ।
ਨਹੀਂ ਕੀ?
ਫਿਰ 3 ਮਿੰਟ ਦੇ ਵਿੱਚ ਹੋ ਜਾਊਗਾ।
ਚੱਲ ਦੇਖਦੇ ਆਂ, ਕੋਈ ਨਾ।
ਉਹ ਤੇ ਟ੍ਰੇਨ ਆ ਗਈ ਜਿਹੜਾ ਪਾਪਾ ਬੋਲਦਾ ਥਾ।
ਦੂਜੀ ਵਾਲੀ ਆ ਗਈ ਸੀ, ਹੁਣ ਖਤਮ ਹੈ ਤੇ ਉਹ ਦੇਖ ਖੁੱਲ ਗਿਆ ਨਾ।
ਹੁਣ ਫਾਟਕ ਖੁੱਲ ਗਈ।
ਵਾਹ ਜੀ ਵਾਹ, ਕੀ ਬਾਤ ਹੈ। ਜੋਇਮਨ ਨੂੰ ਸਭ ਪਤਾ ਓਏ। ਹਾਂ ਜੋਇਮਨ, ਤੈਨੂੰ ਕਿਵੇਂ ਪਤਾ?
ਦੱਸਿਆ ਨਹੀਂ, 2 ਮਿੰਟ ਦੇ ਵਿੱਚ ਹੋ ਗਿਆ।
ਓਕੇ, ਚਲੀਏ ਫਿਰ ਹੁਣ।
ਚਲਦੇ ਆ। ਇਹ ਗੱਡੀ ਨਹੀਂ ਪਤਾ ਕੀ ਕਰਦੇ ਆ। ਲੋ ਜੀ, ਅਸੀਂ ਬ੍ਰਿਸਕੋ ਪਹੁੰਚ ਗਏ। ਚਲੋ ਵੀ ਅਸੀਂ ਸ਼ਾਪਿੰਗ ਕਰੀਏ। ਬਹੁਤ ਬਹੁਤ ਕੁਝ ਲੈ ਕੇ ਆਏ ਅਸੀਂ ਇੱਥੇ ਤੋਂ। ਚਲੋ ਅਸੀਂ ਐਂਟਰੀ ਪਾਉਣ ਲੱਗੇ ਹਾਂ। ਆਪਾਂ ਨੂੰ ਨਾਲ ਥੱਲੇ ਤੋਂ ਟਰੈਵਲ ਕੱਪ ਮਿਲੇਗਾ, ਹੁਣ ਤੁਸੀਂ ਇਹਦੇ ਵਿੱਚ ਕੌਫੀ ਪਾ ਸਕਦੇ ਹੋ। ਪਾ ਲਓ ਇਹਦੇ ਵਿੱਚ, ਹੁਣ ਚਾਹ ਲੈ ਲਓ।
ਉਹ ਹਾਂ, ਟਰੈਵਲ ਮੱਗ ਤਾਂ ਸਹੀ ਹੈ, ਵਧੀਆ ਹੈ ਨਾ, ਲੈ ਲਈਏ। ਚੱਲ।
ਹਾਂ, ਲੈ ਲਾਂ।
ਜੈਸੇ ਆਪਣੇ ਕੋਲ ਹੋਲਡ ਕਰ ਲੈ। ਤੂੰ ਦੱਸ ਹੁਣ ਤੂੰ ਕੀ ਲੈਣਾ?
ਪਤਾ ਨਹੀਂ।
ਆ ਤੇਰੇ ਲਈ ਨਹੀਂ ਸਹੀ ਹੈਗਾ।
ਇਹ ਮੈਨੂੰ ਕਿਉਂ ਕਾਫੀ ਕੱਪ ਹੀ ਲੱਗੀ ਜਾਂਦਾ।
ਚਲ ਆ ਜਾ, ਆਪਾਂ ਹੋਰ ਦੇਖਦੇ ਹਾਂ ਫਿਰ ਕੁਛ।
ਚਲੋ ਚਲੋ। ਪਾਪਾ ਆ ਜਾਓ, ਪਾਪਾ, ਉਹਦੇ ਸ਼ਿਕਾਰੀਆਂ ਤੇ ਜੈਸਮੀਨ ਲਈ।
ਚੱਲਦੇ ਆਂ, ਚੱਲਦੇ ਆਂ, ਚੱਲਦੇ ਆਂ। ਕਿੱਥੇ ਆ ਤੇਰੀਆਂ ਸ਼ਿਕਾਰੀਆਂ?
ਆ ਤੇ ਜੈਸਮੀਨ ਲਈ ਇੱਕ ਆਹ ਸ਼ਿਕਾਰੀ ਪਈ ਆ।
ਅੱਛਾ।
ਹਾਂਜੀ, ਬਹੁਤ ਬਹੁਤ ਜ਼ਿਆਦੇ ਆ। ਕਾਲ ਵੀ ਆ ਜਿਹੜੇ ਪਾਣੀ ਵਿੱਚ ਪਾ
ਇਹ ਤਾਂ ਭਰਿਆ ਪਿਆ ਜੋਇਮਨ ਸ਼ਿਕਾਰੀਆਂ ਨਾਲ ਤੇਰੀਆਂ ਨਾਲ, ਹਨਾ?
ਆ ਵੀ ਦੇਖੋ ਕਿੰਨਾ ਵੱਡਾ, ਕਿੰਨਾ ਵੱਡਾ ਸ਼ਿਕਾਰੀ ਆ।
ਓਕੇ, ਤੂੰ ਕਿਹੜੀ ਲੈਣੀ ਹੈ?
ਮੈਂ ਲਊਂਗਾ, ਆ ਲੈ ਲਊਂਗਾ, ਵੱਡਾ ਲੈ ਲਊਂਗਾ, ਵੱਡਾ।
ਇਹ ਲੈਣੀ ਹੈ? ਚੱਲ ਇਹ ਚੱਕ ਲੈ।
ਮੈਂ ਕਹਿੰਦਾ ਇਹ ਵੀ ਰਹਿਣ ਦਿੰਦੇ। ਮੈਂ ਕਹਿੰਦਾ ਇਹ ਜ਼ਿਆਦਾ ਵਧੀਆ ਲੱਗਦੀ ਹੁੰਦੀ।
ਇਹ ਚੱਕ ਲੈ ਫਿਰ, ਚੱਲ ਆ ਜਾ।
ਆ ਦੇਖੋ ਮੈਂ ਕੀ ਕਰਦਾ, ਐਵੇਂ ਕਰਦਾ ਮੈਂ।
ਜੇ ਗਏ ਫੁੱਟ, ਤੈਨੂੰ ਕਰਨੇ ਪੈਣੇ ਆ ਪੇ। ਹੈਗੇ ਆ ਤੇਰੇ ਕੋਲ ਪੈਸੇ?
ਨਹੀਂ।
ਰੱਖ ਦੇ ਫਿਰ ਉੱਥੇ, ਰੱਖ ਦੇ, ਰੱਖ ਦੇ। ਜਿੱਥੋਂ ਚੱਕੇ ਆ ਉੱਥੇ ਰੱਖ ਦੇ।
ਠੀਕ।
ਨਾ ਨਾ, ਚੌੜਾਂ ਨਹੀਂ ਕਰਨੀਆਂ। ਆ ਜਾ।
ਫਾਈਨ।
ਆ ਜਾ, ਆ ਜਾ।
ਚਲੋ ਵੀ।
ਨਾਲ ਦੀ ਨਾਲ ਖੇਡੀਆਂ ਕਰਦਾ ਫਿਰਦਾ ਹੈਂ।
ਨਹੀਂ ਪਾਪਾ, ਦੇਖ ਜਿਹੜਾ ਮੈਂ ਡਰਾਅ ਕਰਦਾ ਹੁੰਦਾ, ਖਬਰ ਨੇ ਮੇਰਾ ਡਰਾਅ ਕਰਤਾ ਜਿਹੜਾ ਮੈਂ ਇੱਥੇ ਪਾਇਆ ਹੋਇਆ।
ਅੱਛਾ।
ਨਿਊਜ਼ੀਲੈਂਡ ਦਾ ਪਲਾਂਟ ਆ।
ਅੱਛਾ, ਤੂੰ ਇਹਨੂੰ ਡਰਾਅ ਕਰਦਾ ਹੁੰਦਾ?
ਹਾਂਜੀ।
ਓਕੇ।
ਗੋਲ ਗੋਲ ਐਵੇਂ ਜਿਹਾ ਹੁੰਦਾ ਏ।
ਓਕੇ।
ਆ ਲੈ ਨਾ।
ਇਹ ਤਾਂ ਫਿਰ ਤੇਰਾ ਆਈਡੀਆ ਚੋਰੀ ਕਰ ਲਿਆ ਇਹਨਾਂ ਨੇ ਮੈਨੂੰ ਲੱਗਦਾ, ਹਨਾ ਜੋਇਮਨ?
ਇਹਨੇ ਚੋਰੀ ਕਰਤਾ ਹੈ।
ਜੈਸਮੀਨ, ਸਹੀ ਗੱਲ ਹੈ ਨਾ?
ਹਾਂਜੀ।
ਵੀਰ ਜੀ ਬਣਾਉਂਦਾ ਹੁੰਦਾ?
ਇਹ ਮੇਰੀ ਸਿਸਟਰ ਹੈਗੀ ਆ, ਇਹ ਮੇਰੀ ਸਿਸਟਰ ਆ।
ਉਹ ਇੰਟਰੋਡਿਊਸ ਕਰਾਉਣਾ ਭੁੱਲ ਗਿਆ ਤਾਂ ਹੈ।
ਹਾਂਜੀ, ਇਹ ਮੇਰੀ ਸਿਸਟਰ ਆ।
ਓਕੇ।
ਇਹਦਾ ਨਾਮ ਜੈਸਮੀਨ।
ਓਕੇ, ਤੇ ਤੇਰਾ ਨਾਂ ਕੀ ਹੈ?
ਮੇਰਾ ਨਾਮ ਜੋਇਮਨ ਆ, ਮੈਂ ਹਰ ਹਰ ਵੀਡੀਓ ਵਿੱਚ ਪਾਇਆ ਹੋਇਆ।
ਤੇਰੇ ਚੈਨਲ ਦਾ ਨਾਂ ਤਾਂ ਦੱਸਿਆ ਹੀ ਨਹੀਂ।
Munda NZ WaLA।
Okay, okay sir, okay.
ਇੱਥੇ ਸਾਰੇ ਫਰੇਮਾਂ ਪਏ ਹੋਏ ਆ। ਇੱਥੇ ਜੇ ਤੁਸੀਂ ਕਵਰ ਲੈਣਾ ਫਿਰ ਬੈੱਡਾਂ ਦੀ।
ਠੀਕ ਹੈ, ਠੀਕ ਹੈ।
ਅੱਜ ਤਾਂ ਤੁਹਾਨੂੰ ਪਤਾ ਕ੍ਰਿਸਮਸ ਦੀ ਹੈਗੀ ਆ।
ਕ੍ਰਿਸਮਸ ਦਾ ਕੀ ਹੈ?
ਕ੍ਰਿਸਮਸ ਦਾ ਤੁਹਾਨੂੰ ਪਤਾ ਮੌਕੇ ਹੁੰਦਾ, ਅੰਗਰੇਜ਼ ਕਰਦੇ ਹੁੰਦੇ ਆ।
ਹਾਂ, ਤੈਨੂੰ ਕ੍ਰਿਸਮਸ ਦਾ ਤਾਂ ਪਤਾ ਜੋ, ਮੈਨੂੰ ਤੈਨੂੰ ਸਾਹਿਬਜ਼ਾਦਿਆਂ ਦਾ ਪਤਾ?
ਹਾਂਜੀ, ਪਤਾ ਮੈਨੂੰ, ਉਹ ਤਾਂ ਪਤਾ ਮੈਨੂੰ।
ਕਿੱਦਾਂ ਸੀ, ਕੌਣ ਸੀ?
ਸਾਹਿਬਜ਼ਾਦੇ?
ਹਾਂ, ਕਿਹਨਾਂ ਦੇ ਬੱਚੇ ਸੀ?
ਉਹ ਚਾਰ ਤੇ।
ਹਾਂ, ਕਿਹਨਾਂ ਦੇ ਬੱਚੇ ਸੀ?
ਗੁਰੂ ਗੋਬਿੰਦ ਸਿੰਘ ਜੀ ਦੇ ਤੇ।
ਹਾਂ, ਗੁੱਡ, ਗੁੱਡ, ਵੈਰੀ ਗੁੱਡ। ਤੇ ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਆ ਰਿਹਾ ਹੈ ਨਾ?
ਹਾਂਜੀ।
ਰਿਮੈਂਬਰ ਹੈ ਨਾ?
ਹਾਂਜੀ।
Okay, good.
ਇਹ ਜੈਸਮੀਨ, ਬੰਬ ਆ।
ਆ ਗ੍ਰਨੇਡ ਆ।
ਹਾਂਜੀ, ਜੀ ਸਿੱਟਦੀ ਫਿਰ ਦੇਖੀ ਕੀ ਹੁੰਦਾ। ਇਹ ਖੋਲ੍ਹੀਂ ਨਾ, ਠੀਕ?
ਕੀ ਹੈ ਜੈਮਨ ਇਹ?
ਗ੍ਰਨੇਡ ਆ।
ਇਸ ਕਰ ਲੂੰਗੀ ਐਂਡ ਫਿਰ ਥਰੋ ਕਰੂੰਗੀ ਫਲੋਰ ਤੇ, ਫਿਰ
ਓਈ ਨਾ, ਤੂੰ ਬ੍ਰਿਸਕੋ ਨਾ ਉਡਾ ਦੀਂ, ਆ ਜਾ।
ਇਹ ਐਕਸਟਰਾ ਹੌਟ ਚਿੱਲੀ ਸੌਸ ਆ। ਚਲੋ ਵੀ।
ਬੋਲ, ਕੀ ਕਹਿ ਰਹੇ ਹੈ?
ਪਾਪਾ, ਤੁਹਾਨੂੰ ਸ਼ੂਟ ਕਰਾਂ।
ਓ ਬਸ, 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 ਬਸ। ਓ ਬਸ, ਓ ਬਸ ਮਿੱਤਰ ਜੀ, ਬਸ। ਜੈਸੇ, ਤੂੰ ਕੀ ਕਰ ਰਿਹਾ ਪੁੱਤਰ?
ਮੈਂ ਤੁਹਾਡਾ ਮਸਾਜ ਕਰਦੀ ਹਾਂ।
ਤੂੰ ਮਸਾਜ ਕਰਦੀ ਸੀ?
ਇਹ ਕੁਛ ਨਹੀਂ ਕਰਨਾ,
ਵਾਓ, ਕਿੰਨਾ ਸੋਹਣਾ ਲੱਗਦਾ ਸੀ ਨਾ। ਘਰ ਜਾ ਕੇ ਕਰੀਂ।
ਸ਼ੂਟ ਕਰ ਦੇਣਾ।
ਹਾਂ।
ਸ਼ੂਟ ਕਰ ਦੇਣਾ।
ਕਰਦੀ, ਕਰਦੀ। ਉਹ ਕਿੰਨੇ ਦਾ ਇਹ? 1999। ਚੱਲ, ਫੜ ਲੈ, ਲੈ ਲੈ।
ਆ ਲੈ, ਆ ਲੈ, ਚੱਲ ਸ਼ੂਟ ਕਰ। ਹਾਂ, ਆ ਕੀ ਕਰਦੀ ਹੋਏ? ਕੀ ਕਰੀ? ਆ ਲੈ, ਸ਼ੂਟ ਕਰ।
ਬਹੁਤ ਸੋਹਣਾ ਸਜਾਇਆ ਇਹਨਾਂ ਨੇ, ਹੈ, ਬਲੈਕ ਫਰਾਈਡੇ ਦਾ।
ਅੰਬਾ ਤੇ।
ਹਾਂ।
ਫਿਰ ਅਸੀਂ ਸਾਰੇ ਜੈਸਮੀਨ ਨੇ ਆਪ ਸ਼ਿਕਾਰੀ ਪਾਤਾ। ਆਹ ਮੈਂ ਤੁਹਾਨੂੰ ਦੱਸਿਆ ਸੀ, ਟਰੈਵਲ ਕੱਪ ਸੀ ਪਾਤਾ ਵਿੱਚ।
ਹੋਰ?
ਅਸੀਂ ਆ ਵੀ ਲੈ ਲਿਆ।
ਇਹ ਮਸਾਜ ਕਿਹਦੀ ਕਰਿਆ ਕਰਨੀ ਹੈ ਤੂੰ? ਮਸਾਜਰ।
ਮੈਨੂੰ ਲੱਗਦਾ ਲੱਤੀ।
ਕਿਉਂ ਲੈ ਲਿਆ? ਆਹ ਕੀ ਕਰਨਾ ਇਹ ਤੂੰ ਕੀ ਕਰਨਾ ਹੈ?
ਆ ਵੀ ਲੱਤੀ ਆ।
ਇਹ ਤਾਂ ਹਨੀ ਵਾਲਾ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਜੈਸੇ, ਤੂੰ ਕੀ ਲਿਆ?
ਅਸੀਂ ਇੱਕ ਫਲੱਫੀ ਜਿਹਾ ਮੈਟ ਲੈਤਾ।
ਇਹ ਲਿੱਤਾ।
ਇਹ ਕੀ ਹੈ?
ਜਿਹੜਾ ਵਾਟਰ ਬਲਾਸਟ ਹੈਗਾ, ਉਹ ਛਿਕਾਰੀਆਂ।
ਓਕੇ, ਤੇਰੀਆਂ ਛਿਕਾਰੀਆਂ, ਠੀਕ ਹੈ।
ਆ ਦੇਖੋ ਕਿੰਨਾ ਫਲੱਫੀ ਜਿਹਾ ਹੈਗਾ ਬਾਥ ਮੈਟ ਦਾ।
ਓਕੇ, ਬਾਥ ਮੈਟ, ਠੀਕ ਹੈ। ਚਲੋ ਆ ਜਾਓ ਹੁਣ। ਕੀ ਹੋਰ ਲੈਣਾ ਕੁਝ?
ਹਾਂਜੀ, ਆ ਵੀ ਲੱਤੀ ਅਸੀਂ।
ਓਕੇ, ਓਕੇ, ਚੱਲ ਠੀਕ ਹੈ, ਰੱਖ ਦੇ ਫਿਰ। ਚੱਲ ਆ ਜਾ, ਜਿਹੜਾ ਕੁਝ ਰਹਿ ਗਿਆ ਹੁਣ ਉਹ ਵੀ ਲਓ, ਠੀਕ ਹੈ? ਚਲੋ।
ਚਲੋ।
ਕ੍ਰੌਕਸ ਲੈ ਕੇ ਆਏ ਆ।
ਉੱਥੇ ਲੈ ਕੇ ਆਏ ਸੀ।
ਕ੍ਰੌਕਸ ਲੈ ਆਏ?
ਹਾਂਜੀ, ਇਹ ਮੈਨੂੰ ਆ ਬਹੁਤ ਵਧੀਆ ਲੱਗੇ ਡਿਜ਼ਾਈਨ ਜੇ ਕ੍ਰੌਕਸ ਲਿਖਿਆ ਹੋਇਆ।
ਦਿਖਾ, ਕਿਹੜਾ ਡਿਜ਼ਾਈਨ?
ਜਿੱਥੇ ਕ੍ਰੌਕਸ ਲਿਖਿਆ ਹੋਇਆ। ਓਕੇ। ਸ਼ਾਈਨ ਜੀ ਕਰਦੇ ਆ। ਇਹ ਪਾਪਾ ਲਈ ਆ।
ਅੱਛਾ, ਮੇਰੇ ਲਈ ਵੀ ਲੈ ਕੇ ਆਇਆ।
ਚਲੋ ਫਿਰ।
ਹੋਰ ਬਾਕੀ ਤੇਰਾ ਦੂਜਾ?
ਹੋਰ ਕੁਝ ਨਹੀਂ ਲੈ ਕੇ ਆਏ ਸੀ।
ਆਏ।
ਠੀਕ ਹੈ, ਸ਼ਿਕਾਰੀਆਂ ਥੱਲੇ। ਓਕੇ। ਜੋਏਮਨ, ਖਾਣਾ ਕੀ ਹੈ?
Pizza, French fries.
ਓ, ਪੀਜ਼ਾ ਤਾਂ ਯਾਰ ਠੀਕ ਨਹੀਂ ਹੈਗਾ, ਫਿਰ ਤੂੰ ਮੋਟਾ ਹੋ ਜਾਏਗਾ।
ਨਹੀਂ, ਕਦੋਂ ਦਾ ਖਾਧਾ ਨਹੀਂ ਹੋਇਆ ਮੈਂ ਤਾਂ।
ਚੱਲ ਬਣਦਾ ਅੱਜ ਤਾਂ ਤੇਰਾ ਪੀਜ਼ਾ, ਹਨਾ? ਕਿਉਂਕਿ ਵੈਦਰ ਚੰਗਾ ਹੈ ਤੇ ਪੀਜ਼ਾ ਤਾਂ ਚਾਹੀਦਾ ਹੀ ਹੈ, ਹਨਾ? ਕਿਹੜਾ ਪੀਜ਼ਾ ਖਾਣਾ ਇਹ ਦੱਸ ਪਰ ਮੈਨੂੰ।
ਆ ਸਲਿੰਗ ਸ਼ਾਟ।
ਕਿੱਥੋਂ ਲੈ ਕੇ ਆਉਣਾ ਹੈ sling shot? Pizza Hut pizza, Domino's pizza, ਕਿੱਥੋਂ ਲੈਣਾ ਹੈ?
Pizza club.
ਓ, ਪੀਜ਼ਾ ਕਲੱਬ ਵਾਲਿਆਂ ਤੋਂ, ਵਾਹ ਜੀ ਵਾਹ। ਚੱਲ ਫਿਰ ਅੱਜ ਪੀਜ਼ਾ ਕਲੱਬ ਤੋਂ ਲੈ ਕੇ ਆਉਣਾ ਹੈ, ਠੀਕ ਹੈ?
ਸਵਾਦ ਲੱਗਦਾ, ਸਵਾਦ ਬਹੁਤ ਲੱਗਦਾ ਇਹ ਬਹੁਤ। ਇਹਨਾਂ ਨੇ ਪੀਜ਼ਾ ਦਾ ਡੱਬਾ ਚੇਂਜ ਕਰਤਾ, ਇਹਦੇ ਪਰ ਲਿਖਿਆ, ਕੀ ਲਿਖਿਆ?
ਚਲੋ ਖਾ ਲਿਓ, ਘਰ ਜਾ ਕੇ ਖਾ ਲਿਓ ਦੋਨੇ ਜਣੇ, ਠੀਕ ਹੈ?
ਮੀਟ ਕੋਈ ਨਹੀਂ ਹੈਗਾ।
ਵੈਜੀਟੇਰੀਅਨ ਹੈ। ਓਕੇ, ਤੈਨੂੰ ਵੈਜੀਟੇਰੀਅਨ ਪਸੰਦ ਹੈ?
ਹਾਂਜੀ, ਅਸੀਂ ਪਹੁੰਚ ਗਏ। Thank you.
ਕਿੱਥੇ ਪਹੁੰਚ ਗਿਆ ਤੂੰ?
ਹੁਣ ਅਸੀਂ ਘਰ ਪਹੁੰਚ ਗਏ।
ਫਿਰ ਬੋਲ ਨਾ ਇਦਾਂ, ਕਿੱਥੇ ਪਹੁੰਚ ਗਿਆ? ਕਿੱਥੇ? ਸਾਨੂੰ ਦੱਸਿਆ ਤਾਂ ਹੈ ਨਹੀਂ।
Thank you for looking at our video. Subscribe ਕਰੋ, ਸ਼ੇਅਰ ਕਰੋ, ਲਾਈਕ ਕਰੋ। ਸਾਰਿਆਂ ਨੂੰ ਹੋਰ ਵੀ ਦੱਸੋ ਇਹ ਵੀਡੀਓ the. And ਨਵੇਂ ਵਲੌਗ ਦੇ ਵਿੱਚ ਮਿਲਦੇ ਹਾਂ।
ਜਸਮੀਨ, ਤੂੰ ਕੁਝ ਕਹਿਣਾ ਹੈ?
Like and share.
Okay.